ਰਾਵੀਕstoff ਪਟਾਰਾ ਵੱਲੋਂ ਆਪ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਜ਼ਿਲ੍ਹਾ ਮੈਜਿਸਟ੍ਰੇਟ ਗੁਰਦਾਸਪੁਰ ਸਾਹਿਬ ਵੱਲੋਂ ਦੁਕਾਨਦਾਰਾਂ ਨੇ ਜੋ ਨਜਾਇਜ਼ ਕਬਜ਼ੇ ਸੜਕਾਂ ਉੱਪਰ ਕੀਤੇ ਗਏ ਹਨ ਦੇ ਸਬੰਧ ਵਿੱਚ ਬਾਬਾ 100 ਸੁਖੇਨਾ ਹੁਕਮਾਂ ਦੀ ਪਾਲਣਾ ਕਰਦਿਆਂ ਆਪ ਸਭ ਦੁਕਾਨਦਾਰਾਂ ਸਪੜੀ ਵਾਲਿਆਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਆਪਨੇ ਜੋ ਸਮਾਨ ਦੁਕਾਨ ਦੇ ਬਾਹਰ-ਬਾਰ ਕਰਕੇ ਦੁਕਾਨ ਦੇ ਅੰਦਰ ਹੀ ਸਮਾਨ ਦੁਕਾਨ ਦੇ ਬਾਹਰ-ਬਾਰ ਜਿਵੇਂ ਅੰਦਰ ਹੀ ਲਗਾਇਆ ਜਾਵੇ ਨਹੀਂ ਤਾਂ ਉਹ ਸਮਾਨ ਦੀ ਪਹਲਨਾ ਕਰਦਿਆਂ ਆਪ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਜੋ ਸਮਾਨ ਬਟਾਲਾ ਪੁਲਿਸ ਦੀ ਟ੍ਰੈਫਿਕ ਜਾਮ ਕਰਨ ਵਾਲਿਆਂ ਖਿਲਾਫ ਕਾਰਵਾਈ ਸੁਧਰ ਜਾਓ ਨਹੀਂ ਤਾਂ ਹੋਵੇਗੀ ਕਾਰਵਾਈ ਬਟਾਲਾ ਟ੍ਰੈਫਿਕ ਪੁਲਿਸ ਹੁਣ ਕੱਲ ਤੋਂ ਉਹਨਾਂ ਦੁਕਾਨਦਾਰਾਂ ਅਤੇ ਰਾਗੀਰਾਂ ਤੇ ਕੇਸ ਦਰਜ ਕਰਨ ਜਾ ਰਹੀ ਹੈ ਜਿਹਨਾਂ ਵੱਲੋਂ ਸੜਕ ਤੇ ਨਾਜਾਇਜ਼ ਕਬਜ਼ੇ ਕੀਤੇ ਹੋਣਗੇ ਜਾਂ ਗਲਤ ਢੰਗ ਨਾਲ ਗੱਡੀਆਂ ਜਾਂ ਵਾਹਨ ਦੀ ਪਾਰਕਿੰਗ ਕੀਤੀ ਹੋਵੇਗੀ ਇਹ ਕਾਰਵਾਈ ਡੀਸੀ ਗੁਰਦਾਸਪੁਰ ਵੱਲੋਂ ਜਾਰੀ ਆਦੇਸ਼ਾਂ ਤੋਂ ਬਾਅਦ ਕੀਤੀ ਜਾ ਰਹੀ ਹੈ ਅਤੇ ਪੁਲਿਸ ਅਧਿਕਾਰੀਆਂ ਵੱਲੋਂ ਅਨਾਊਂਸਮੈਂਟ ਕਰਵਾਉਦੇ ਲੋਕਾਂ ਨੂੰ ਵਾਰਨਿੰਗ ਦਿੱਤੀ ਜਾਂ ਤਾਂ ਸੁਧਰ ਜਾਓ ਨਹੀਂ ਤਾਂ ਹੋਵੇਗੀ ਕਾਰਵਾਈ ਪੁਲਿਸ ਦਾ ਕਹਿਣਾ ਹੈ ਕਿ ਜੇਕਰ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਦੇ ਬਾਹਰ ਨਜਾਇਜ਼ ਕਬਜ਼ੇ ਖੁਦ ਨਹੀਂ ਹਟਾਇਆ ਤਾਂ ਕੱਲ ਤੋਂ ਉਨ੍ਹਾਂ ਖਿਲਾਫ ਮਾਮਲਾ ਦਰਜ ਕੀਤਾ ਜਾਏਗਾ ਜਦੋਂ ਇਸ ਮਾਮਲੇ ਤੇ ਟ੍ਰੈਫਿਕ ਪੁਲਿਸ ਦੇ ਇੰਚਾਰਜ ਨਾਲ ਗੱਲਬਾਤ ਕੀਤੀ ਗਈ ਤਾਂ ਟ੍ਰੈਫਿਕ ਪੁਲਿਸ ਬਟਾਲਾ ਦੇ ਇੰਚਾਰਜ ਰਵਿੰਦਰਪਾਲ ਸਿੰਘ ਨੇ ਦੱਸਿਆ ਕਿ ਉਨ੍ਹਾਂ ਵੱਲੋਂ ਪਹਿਲਾਂ ਵੀ ਆਮ ਲੋਕਾਂ ਅਤੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਜਾ ਚੁੱਕੀ ਹੈ ਅਤੇ ਅੱਜ ਆਖਰੀ ਵਾਰ ਦੁਕਾਨਦਾਰਾਂ ਨੂੰ ਵਾਰਨਿੰਗ ਦੇਣ ਆਏ ਹਾਂ ਕਿ ਅਪਲੇ ਨਜਾਇਜ਼ ਕਬਜ਼ੇ ਹਟਾ ਲਾਏ ਜਾਣ ਨਹੀਂ ਤਾਂ ਕੱਲ ਤੋਂ ਡੀਸੀ ਗੁਰਦਾਸਪੁਰ ਦੇ ਹੁਕਮਾਂ ਮੁਤਾਬਕ ਨਜਾਇਜ਼ ਕਬਜ਼ਾ ਕਰਨ ਵਾਲੇ ਦੁਕਾਨਦਾਰਾਂ ਅਤੇ ਗਲਤ ਢੰਗ ਨਾਲ ਸੜਕਾਂ ਤੇ ਪਾਰਕਿੰਗ ਕਰਨ ਵਾਲੇ ਵਾਹਨਾਂ ਦੇ ਵੀ ਕੇਸ ਦਰਜ ਕੀਤੇ ਜਾਣਗੇ ਅਤੇ ਇਹ ਕਾਰਵਾਈ ਸ਼ਹਿਰ ਚ ਟ੍ਰੈਫਿਕ ਨੂੰ ਹਰ ਹਾਲ ਵਿੱਚ ਸੁਚਾਰੂ ਢੰਗ ਨਾਲ ਕਰਨ ਦੇ ਮਕਸਦ ਨਾਲ ਕੀਤੀ ਜਾ ਰਹੀ ਹੈ ਬਿਊਰੋ ਰਿਪੋਰਟ ਮੇਰਾ ਇੰਸਪੈਕਟਰ ਵਿਨਦਰ ਪਾਸ ਸਿੰਘ ਜੀ ਮੈਂ ਇੰਚਾਰਜ ਆਂ ਦੀ ਟ੍ਰੈਫਿਕ ਸਟਾਫ ਬਟਾਲਾ ਦਾ ਮਸਲਾ ਇਦਾਂ ਜੀ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਆਪਾਂ ਬਟਾਲੇ ਦੇ ਕਿਸੇ ਵੀ ਮੁਕਸ਼ਾ ਚੱਲ ਜੀਏ ਤਾਂ ਦੁਕਾਨਦਾਰਾਂ ਵੱਲੋਂ ਬਹੁਤ ਜ਼ਿਆਦਾ ਐਨਕ੍ਰੋਚਮੈਂਟ ਕੀਤੀ ਗਈ ਹੈ ਤੁਸੀਂ ਦੇਖੋਗੇ ਇਹ ਦੁਕਾਨ 10 ਫੁੱਟ ਦੀ ਹੈ ਤੇ 15 15 20 ਫੁੱਟ ਬਾਹਰ ਉਹਨਾਂ ਨੇ ਕਬਜ਼ਾ ਕੀਤਾ ਹੈ ਕਈ ਦੁਕਾਨ ਦੇ ਬਾਹਰ ਦੁਕਾਨ ਤੋਂ ਇਲਾਵਾ ਰੇੜੀ ਲੱਗੀ ਹੈ ਉਹ ਹੋਰ ਜਿਹੜੀ ਆ ਉਹ ਸੜਕ ਨੂੰ ਕਵਰ ਕਰ ਜਾਂਦੀ ਹੈ ਲੋਕਾਂ ਨੂੰ ਪਾਰਕਿੰਗ ਦੀ ਵੀ ਸਮੱਸਿਆ ਲੋਕਾਂ ਨੂੰ ਕਈ ਵਾਰਾਂ ਜੀ ਮੂਵ ਕਰਨਾ ਹੀ ਔਖਾ ਹੈ ਜ਼ਿਲ੍ਹਾ ਮੈਜਿਸਟਰੇਟ ਕੋਲ ਪਾਵਰਸ ਹੁੰਦੀਆਂ ਨੇ ਜੀ ਕਿ ਕਿਸੇ ਵੀ ਚੀਜ਼ ਦੀ ਮਨਾਹੀ ਕਰਨੀ ਹੋਵੇ ਮੰਨ ਲਓ ਚਾਈਨਾ ਡੋਰ ਤੇ ਪਵੰਦੀ ਲਾਣੀ ਆ ਪਟਾਕਿਆਂ ਦੇ ਪਵੰਦੀ ਲਾਣੀ ਆ ਇਸੇ ਤਰੀਕ ਤਰੀਕੇ ਨਾਲ ਜ਼ਿਲ੍ਹਾ ਮੈਨਿਸਟਰ ਗੁਰਦਾਸਪੁਰ ਜੀ ਨੇ ਜਿਹੜੀ ਐਨਕ੍ਰੋਚਮੈਂਟ ਕੀਤੀ ਗਈ ਹੈ ਇਹਨਾਂ ਦੁਕਾਨਦਾਰਾਂ ਵੱਲੋਂ ਤੇ ਖਾਸ ਕਰ ਰੈਡੀ ਫੜੀ ਵਾਲੇ ਵੱਲੋਂ ਇਹਨਾਂ ਦੇ ਸਬੰਧ ਵਿੱਚ 144 ਸੀਆਰਪੀਸੀ ਤਹਿਤ ਆਰਡਰ ਜਾਰੀ ਕੀਤੇ ਗਏ ਨੇ ਕਿ ਇਹੜੇ ਕਬਜੇ ਹਟਾਏ ਜਾਣ ਅਤੇ ਜੇ ਕੋਈ ਆਪਣੀ ਮਰਜ਼ੀ ਦਾ ਕਬਜਾ ਨਹੀਂ ਹਟਾਉਂਦਾ ਤਾਂ ਉਸਤੇ ਕਾਰਵਾਈ ਕੋਰੋਨ ਦੇ ਅਨਸਾਰ ਕੀਤੀ ਜਾਵੇ ਜਿਹੜੀ ਕਾਰਵਾਈ ਆ 188 ਆਈਪੀਸੀ ਦੇ ਤਹਿਤ ਕੀਤੀ ਜਾਂਦੀ ਹੈ ਜੇ ਇਹ ਕਬਜ਼ਿਆਂ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਹਜ਼ਾਰਾਂ ਵਾਰ ਨੋਟਿਸ ਵੀ ਦਿੱਤੇਗੇ ਚਲਾਣ ਵੀ ਕੀਤੇਗੇ ਉਹਦਾ ਕੀ ਅਸਰ ਹੋਇਆ ਜੀ ਬਿਲਕੁਲ ਕਈ ਵਾਰ ਅਸੀਂ ਖੁਦ ਵੀ ਆ ਕੇ ਇਹਨਾਂ ਨੂੰ ਵਾਰਨਿੰਗ ਦਿੰਨੇ ਆ ਜੀ ਕਿ ਸਾਡੇ ਕੈਂਡ ਤੇ ਕਬਜ਼ੇ ਦੁਕਾਨ ਦੇ ਅੰਦਰ ਵੀ ਕਰ ਲੈਂਦੇ ਸਾਮਾਨ ਲੇਕਿਨ ਅਸੀਂ 15 ਮਿੰਟਾਂ ਰਫੇ ਘੇੜਾ ਮਾਰਦੇ ਸਾਮਾਨ ਫੇਰ ਬਾਹਰ ਹੁੰਦਾ ਤੇ ਬਾਜ਼ਾਰ ਵਾਲਿਆਂ ਨੇ ਅਸੀਂ ਆਪ ਵੀ ਬੜਾਈ ਰਿਕੁਐਸਟ ਕੀਤੀ ਹੈ ਕਿ ਆਪਣੇ ਲੈਵਲ ਤੇ ਕੋਈ ਕਮੇਟੀ ਬਣਾ ਕੇ ਦਾ ਹੱਲ ਕੀਤਾ ਜਾਵੇ ਲੇਕਿਨ ਦੁਕਾਨਦਾਰ ਜਿਹੜੇ ਇੱਕ ਦੂਜੇ ਦੇ ਬਲੇਮ ਲਾਉਂਦੇ ਆ ਸਾਨੂੰ ਸਹਿਯੋਗ ਬਿਲਕੁਲ ਨਹੀਂ ਦਿੰਦੇ ਹੁਣ ਇਹਨਾਂ ਨੂੰ ਲਾਸਟ ਵਾਰਨਿੰਗ ਆ ਜੀ ਅ ਇਹਨਾਂ ਨਾਲ ਕੱਲ ਤੋਂ ਇਸ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਦਾ ਸਮਾਨ ਜਿਹੜਾ ਜ਼ਬਤ ਕਰਾਂਗੇ